ਤਾਂ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤੁਹਾਡਾ ਯਾਰ ਲੈ ਕੇ ਆ ਗਿਆ ਤੁਹਾਡੇ ਲਈ ਇੱਕ ਹੋਰ ਘੈਂਟ ਫਨੀ ਜਿਹੀ ਵੀਡੀਓ। ਤਾਂ ਬਾਈ ਲਵੀ ਦੀਆਂ ਵੀਡੀਓ ਯਾਰ ਬਹੁਤ ਘੈਂਟ ਹੁੰਦੀਆਂ, ਮੈਨੂੰ ਤਾਂ ਬੜਾ ਸਿਰਾ ਲੱਗਦੀਆਂ। ਤਾਂ ਬਾਕੀ ਤੁਹਾਨੂੰ ਕਿਵੇਂ ਲੱਗਦੀਆਂ, ਕਮੈਂਟ 'ਚ ਤੇ ਜ਼ਰੂਰ ਰਾਏ ਦਿਆ ਕਰੋ ਯਾਰ, ਤੇ ਲਾਈਕ ਬਹੁਤ ਘੱਟ ਕਰਦੇ ਹੋ ਯਾਰ ਦੋਸਤੋ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤਾਂ ਚਲੋ ਸ਼ੁਰੂ ਕਰਦੇ ਆਪਾਂ ਇਹ ਵੀਡੀਓ। ਤੇ ਚਲੋ ਆਓ ਯਾਰ, ਵੀਡੀਓ ਵੇਖਦੇ ਆਪਾਂ ਪਹਿਲਾਂ।
ਤੁਸੀਂ ਨਾ ਵਿੱਚ ਬੋਲੋ। ਹਾਂਜੀ ਹਾਂਜੀ ਵੀਰੇ, ਕਿਆ ਹੋ ਗਿਆ? ਵਧੀਆ ਨਹੀਂ ਬਣੀ ਜੀ? ਕਿਆ ਗੱਲ ਆ? ਕਹਿੰਦਾ ਉਸ ਹਿਸਾਬ ਨਾਲ ਭੋਰੀ ਨਹੀਂ।
ਮਿਊਜ਼ਿਕ।
अब ये कौन है बे?
ਬਚਿਆ ਮੇਰੇ ਪੱਲੇ।
ਤੇਰੀ ਮੈਂ ਵੀਡੀਓ ਚੜ੍ਹਾ ਦੇਣੀ ਆ, ਫਿਰ ਰੋਏਂਗੀ।
ਡਾਲਰ ਵੀ ਆ ਲਾ ਦਿੰਦਾ ਭਰਾ ਮੇਰਿਆ।
ਬੱਦਲਾਂ ਨੂੰ ਮੈਂ ਪੁੱਛਿਆ।
ਮੈਨੂੰ ਸਿੱਧੂ ਮੂਸੇ ਵਾਲੇ ਨਾਲ ਕੰਪੇਅਰ ਕਰੋ ਨਾ।
ਸੋ ਜਿਹੜੀ ਟੱਟੀ ਆ, ਇਹਨੂੰ ਟੱਟੀ ਹੀ ਰਹਿਣ ਦਿਓ, ਇਹਨੂੰ ਰਸਮਲਾਈ ਨਾ ਬਣਾਓ।
ਤੁਸੀਂ ਆਪਦੇ ਪੋਸਟਾਂ ਦੇ ਥੱਲੇ ਕਮੈਂਟ ਪੜ੍ਹ ਕੇ ਵੀ ਹੱਸਦੇ ਹੋ ਕਿ ਨਹੀਂ?
ਪੂਰਾ ਹੱਸਦੇ ਜੀ। ਹੁਣ ਇੱਕ ਪਿੱਛੇ ਜਿਹੇ ਆਉਂਦੇ ਹੁੰਦੇ ਕਈ ਵਾਰ, ਬਾਈ ਯਾਰ ਮੈਂ ਤੇਰੇ ਨਾਲ ਨਾਲ ਆ, ਬਸ ਤੂੰ ਚੁੱਪਚਾਪ ਨਹਿਰ 'ਚ ਛਾਲ ਮਾਰ ਦੇ ਜਾ ਕੇ।
ਮੁੰਡੇ ਦਾ ਪਤਾ ਨਹੀਂ, ਇਹਦਾ ਹੋ ਗਿਆ ਲੱਗਦਾ। ਮੁੰਡੇ ਦਾ ਛੱਡ ਵੀਰ, ਮੈਨੂੰ ਆ ਮਾਤਨ ਦਾ ਐਡਰੈਸ ਭੇਜ, ਮੈਂ ਜਾਣਾ ਇਹਦੇ ਕੋਲ। ਥੱਲੇ ਬੈਂਗਣ ਲਈ ਬੈਠੀ ਆ।
ਮੈਂ ਬਚਨ ਸ਼ੇਖ ਨੂੰ ਕਰਦੀ ਵੇ ਹੁਣ ਹਾਜ਼ਰ ਹੋ ਜਾ।
ਕੰਮ ਬਣ ਜੂ ਤਾਂ ਪਤਾ ਨਹੀਂ, ਪਰ ਕੰਮ ਹੋ ਜ਼ਰੂਰ ਜਾਣਾ।
ਵੇੜੇ ਨੂੰ ਲਾਏ ਬਾਬਾ ਬਾਰੋ ਜੀ।
ਸਾਡੇ ਵਾਲਾ ਮੇਲਾ ਹੁੰਦਾ ਢਾਹ ਲੈਣੀ ਸੀ।
ਨੀ ਬਚਿਆ ਮੇਰੇ ਪੱਲੇ, ਬਹਿ ਗਈ ਸਭ ਗਵਾ। ਛੱਡਦੀ ਨਾ, ਡਰ ਲੱਗਦਾ।
ਗੋਪੀ ਦੀ ਯਾਦਦਾਸ਼ਤ ਚਲੀ ਗਈ, ਘੋੜੀ ਬਣਾ ਕੇ ਦੇਖ, ਸ਼ਾਇਦ ਕੁਝ ਯਾਦ ਆ ਜੇ। ਕਹਿੰਦੇ ਹੱਡ ਬੀਤੀਆਂ ਸਭ ਯਾਦ ਕਰਵਾ ਦਿੰਦੀਆਂ, ਪਾ ਫਿਰ ਬੈਕ ਗੇਅਰ।
ਸੋਹਣਿਆ ਹਾਏ ਬੇਦਿਲ ਪਿਆਰ ਦੇ ਬਦਲੇ।
ਪਿਆਰ ਦਾ ਤਾਂ ਪਤਾ ਨਹੀਂ, ਠਰਕੀ ਲੱਗਦਾ ਕੁਝ ਹੋਰ ਮੰਗਦਾ। ਟੀਕਾ ਲਾ ਘੂਸਿਆ।
ਡਾਲਰ ਵੀ ਆ ਲਾ ਦਿੰਦਾ ਭਰਾ ਮੇਰਿਆ।
मेरा दिल बैठा जा रहा है, कुछ तो बोलो।
ਓ ਮਿੱਤਰਾਂ ਦੀ ਚੜ੍ਹਤ ਤੋਂ ਮਚੂ ਕਾਲਜਾ, ਓ ਦੋ ਕੈਪਸੂਲ ਲੈ ਲਈ ਪੰਜਾਬ ਦੇ।
ਪਤੰਦਰ ਨੇ ਪਿੱਛੇ ਢੋਲ ਵਾਲੇ ਨੂੰ ਵਕਤ ਪਾਇਆ ਹੋਇਆ।
ਓ ਮਿੱਤਰਾਂ ਦੀ, ਆ ਮਿੱਤਰਾਂ ਦੀ ਚੜ੍ਹਤ ਤੋਂ ਮਚੂ ਕਾਲਜਾ, ਓ ਦੋ ਕੈਪਸੂਲ ਲੈ ਲਈ ਤੂੰ ਪੰਜਾਬ ਦੇ।
ਮਿਊਜ਼ਿਕ ਨਾਲ ਬਲਾਤਕਾਰ ਕਰ ਰਿਹਾ। ਇਹ ਕੈਪਸੂਲ ਕਿੱਥੋਂ ਮਿਲਨੇ ਆ? ਕਾਲਜਾ ਬਹੁਤ ਮਚੀ ਜਾਂਦਾ।
ਤੂੰ ਪੰਜਾਬ ਦੇ। ਓ ਮਿੱਤਰਾਂ ਦੀ ਚੜ੍ਹਤ ਤੋਂ ਮਚੂ ਕਾਲਜਾ, ਓ ਦੋ ਕੈਪਸੂਲ ਲੈ ਲਈ ਤੂੰ ਪੰਜਾਬ ਦੇ।
ਪਹਿਲਾਂ ਇਹ ਦੱਸ, ਕਿੰਨੇ ਪ੍ਰੈਗਾ ਦੇ ਕੈਪਸੂਲ ਖਾਧੇ ਆ? ਬਹੁਤ ਸੋਹਣਾ ਗਾਉਣਾ ਵੀਰ, ਦੁਬਾਰਾ ਨਾ ਗਾਈਂ। ਬਾਈ ਆਪਣਾ ਐਡਰੈਸ ਦੇ, ਅਸੀਂ ਵੱਡਾ ਹਾਥੀ ਕਰਕੇ ਤੈਨੂੰ ਲਾਹਨਤਾਂ ਪਾ ਕੇ ਜਾਵਾਂਗੇ।
ਮੰਨਿਆ ਗਾਣਾ ਨਹੀਂ ਆਉਂਦਾ, ਪਰ ਛੋਟੇ ਵੀਰ ਸ਼ਰਮ ਤਾਂ ਆਉਂਦੀ ਹੋਣੀ। ਅੱਜ ਤੋਂ ਤੁਹਾਡੇ ਫੈਨ ਉਸਤਾਦ ਜੀ। ਬਹੁਤ ਸੋਹਣੀ ਆਵਾਜ਼ ਆ ਬਾਈ, ਸੋਨੂ ਸੀਤੋ ਵਾਲੇ ਨਾਲ ਕੋਲੈਬ ਕਰ ਲਓ।
ਕਮਲ ਖਾਨ ਬਾਈ ਦਾ ਕੋਈ ਗਾਣਾ ਆਉਂਦਾ ਜੀ? ਖਾਨ ਦਾ, ਕਮਲ ਖਾਨ ਦਾ, ਖਾਨ ਸਾਹਿਬ ਦਾ, ਫਿਰੋਜ਼ ਖਾਨ ਦਾ, ਕੋਈ ਕਿਸੇ ਦਾ ਗਾਣਾ?
ਸੁਣਾ ਦਿੰਦੇ।
ਤੇਰੀਆਂ ਤੂੰ ਹੀ ਜਾਣੇ ਸੋਨੂਆ। ਕਿਸੇ ਦਾ ਮਜ਼ਾਕ ਉਡਾਉਣਾ ਪੱਤਰਕਾਰਾਂ ਤੋਂ ਸਿੱਖੋ।
ਕਿਉਂਕਿ ਸੋਨੂੰ ਥੋੜਾ ਯਾਦ ਵੀ ਕਰਦਾ, ਟਾਈਮ ਲੱਗਦਾ, ਕਿਉਂਕਿ ਆ ਕੰਪਿਊਟਰ ਦੇ ਵਿੱਚ ਡਾਟਾ ਹੀ ਇੰਨਾ ਪਿਆ, ਉਹ ਲੱਭ ਰਿਹਾ ਜੀ। ਸੁਣਾਓ ਜੀ।
ਹੋ ਮਿੱਤਰਾਂ ਦੀ ਛਤੜੀ ਤੋੜ ਗਈ, ਅੰਬਰੋਂ ਤੇ ਲਾਉਂਦੀਆਂ ਉਡਾਰੀਆਂ ਨੀ ਬੱਕੀਏ ਇਹ ਕਬੂਤਰ ਇਹ।
ਬੱਬੂ ਮਾਨ ਨੇ ਸੋਨੂ ਦਾ ਗੀਤ ਚੋਰੀ ਕੀਤਾ।
ਓ ਮਿੱਤਰਾਂ ਦੀ ਛਤੜੀ ਤੋੜ ਗਈ, ਉੱਡ ਗਈ, ਓ ਅੰਬਰਾਂ ਤੇ ਲਾਉਂਦੀਆਂ ਉਡਾਰੀਆਂ ਨੀ ਬੱਕੀਏ ਕਬੂਤਰ ਇਹ। ਹਾਂ, ਮਿੱਤਰਾਂ ਦੀ ਛਤੜੀ ਤੋੜ ਗਈ।
ਬਾਈ ਤੂੰ ਗੀਤ ਸੁਣ ਹੱਸਿਆ ਕਿਉਂ ਨਹੀਂ?
ਬੈਕ ਗੇਰ ਪਾਤਾ ਅੱਜ ਮਾੜੇ ਟਾਈਮ ਦਾ।
ਪਹਿਲਾਂ ਉਹਨੂੰ ਗਾਲਾਂ ਕੱਢਦਾ ਸੀ, ਅੱਜ ਚਵਲ ਉਸੇ ਨਾਲ ਵੀਡੀਓ ਪਾਈ ਜਾਂਦਾ। ਚੱਕ ਬਬਲੂ ਡਬਲੂ ਇਕੱਠੇ ਹੋ ਗਏ।
ਮੱਥੇ ਦੀਆਂ ਲੀਕਾਂ ਨਾਲ ਲੜ ਲੜ ਕੇ।
ਸੋਨੂ ਤਾਂ ਗੋਰੇ ਹੁਣਾਂ ਨਾਲ ਆ, ਸੋਨੂ ਦੀ ਮਾਤਾ ਟੋਕਰਾ ਟੀਵੀ ਵਾਲਿਆਂ ਨਾਲ ਲੜੀ ਜਾਂਦੀ ਆ, ਗੱਲ ਕੀ ਆ? ਪੰਜਾਬ ਦੇ ਦੋ ਅਨਮੋਲ ਹੀਰੇ ਸੁਪਰਸਟਾਰ।
ਫੋਟੋ ਕੋ ਨਹੀਂ ਆ ਜਾਣ ਲੱਗਿਆ ਕਰਾ ਲੈਣਾ, ਬੁਸਕੀ ਆ ਜਿੰਨਾ ਮਰਜੀ।
ਇਹ ਹੈ ਜੀ ਸੂਰਾਂ ਦਾ ਦੁਸ਼ਮਣ।
ਇੱਧਰ ਵੀ ਚੁੱਭਰਾ। ਹੋ ਤੇਰੀ ਉਮਰ ਹੈ ਨਿਆਣੀ, ਅਸੀਂ ਪਾਤ ਪਾਤ ਦੇ ਆ ਖੇਡਦੇ ਆ ਸ਼ਿਕਾਰ ਬੱਲਿਆ।
ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨਹੀਂ, ਇਹਦੇ ਪੈਣਗੇ ਜਵਾਨੀ ਚ ਚਪੇੜੇ ਮਿੱਠੀਏ।
ਹੋ ਤੇਰੀ ਉਮਰ ਹੈ ਨਿਆਣੀ, ਅਸੀਂ ਪਾਤ ਪਾਤ ਦੇ ਆ ਖੇਡਦੇ ਆ ਸ਼ਿਕਾਰ ਬੱਲਿਆ। ਹੋ ਤੇਰੀ ਉਮਰ ਹੈ ਨਿਆਣੀ।
ਭੈਣ ਚੋ ਹਰ ਗਾਣੇ ਦਾ ਰੇਪ ਕਰ ਦਿੰਦਾ। ਜਾ ਦਫਾ ਹੋ ਗੂੰ ਖਾਣਾ ਔਤਰਾ ਚਵਲ।
ਲੋ ਬਾਈ ਜੀ, ਸਤਿ ਸ੍ਰੀ ਅਕਾਲ। ਮੈਂ ਆਇਆ ਸੀ ਮੋਗੇ ਤੇ ਮੈਨੂੰ ਵੀਰਾ ਮਿਲ ਗਿਆ। ਸੋਨੂ ਵੀਰ ਬਹੁਤ ਨਾਈਸ ਸੁਭਾਅ, ਬਹੁਤ ਵਧੀਆ ਬੰਦਾ ਹੈ ਤੇ ਭਰਾ ਦੀ ਸਪੋਰਟ, ਲਾਈਕ ਫੋਲੋ ਕਰੋ ਵੀਰੇ।
ਸੋਨੂ ਤੇਰੀ ਬੀਬੀ ਲੱਭੀ ਜਾਂਦੀ ਆ। ਲਾਈਫ ਬॉय ਦੀ ਮਸ਼ਹੂਰੀ ਚ ਬਚੇ ਹੋਏ ਦੋ ਕੀਟਾਣੂ।
ਦਾ ਵੀਰੇ ਆਪਣੇ ਵੱਲੋਂ ਸਾਰੇ ਜਾਣੇ ਆਪਣੇ ਵੱਲੋਂ ਭਰਾ ਦੇ ਤੇ ਜਿਹੜੇ ਹਾਲਾਤ ਸੀ ਨਾ ਆਪਣੇ ਵੱਲੋਂ ਬਈ, ਸਾਰੇ ਜਾਣੇ ਵੀਰ ਮੇਰੇ ਨਾਲ ਸਪੋਰਟ ਕਰਿਓ ਔਰ ਜਿੱਥੋਂ ਤਾਈਂ ਆਪਣੀ ਤੇ ਵੀਰ ਦੀ ਵੀਡੀਓ ਚੱਲਦੀ ਆ ਤੇ ਸਾਰੇ ਜਾਣੇ ਜਾ ਕੇ ਤੇ ਕਮੈਂਟਾਂ 'ਚ ਸ਼ੇਅਰ ਲਿਖਿਓ।
ਓਕੇ ਜੀ, ਸ਼ੇਅਰ ਲਿਖ ਦਿੰਨੇ ਆ ਕਮੈਂਟਾਂ 'ਚ ਸ਼ੇਅਰ। ਵਿਚਾਰੇ ਇੱਕ ਦੂਜੇ ਦਾ ਸਹਾਰਾ ਲੈ ਕੇ ਖੜੇ ਆ। ਹੁਣ ਟੱਕਰਿਆ ਜੁੱਗ ਨੂੰ ਜੁੱਗ।
ਇਸ ਤਰ੍ਹਾਂ ਕਰੋ ਅੱਜ ਨਾ।
ਠੀਕ ਆ, ਠੀਕ ਆ। ਸੋਨੂ ਤੂੰ ਵੀ ਖਵਾ ਦੇ ਇਹਨੂੰ ਖੀਰਾ, ਖੀਰਾ ਖਵਾ ਇਹਨੂੰ।
ਕੁੜੀ ਆਵੇ ਗੰਢਾ ਵੀ ਬਰਫੀ ਵਾਂਗੂ ਖਾਂਦੇ ਆ ਬੁੱਲਾਂ ਨਾਲ।
ਤੁਸੀਂ ਆਪਦੇ ਪੋਸਟਾਂ ਦੇ ਥੱਲੇ ਕਮੈਂਟ ਪੜ੍ਹ ਕੇ ਵੀ ਹੱਸਦੇ ਹੋ ਕਿ ਨਹੀਂ?
ਪੂਰਾ ਹੱਸਦੇ ਜੀ। ਹੁਣ ਇੱਕ ਪਿੱਛੇ ਜੇ ਆਉਂਦੇ ਹੁੰਦੇ ਕਈ ਵਾਰ, ਬਾਈ ਯਾਰ ਮੈਂ ਤੇਰੇ ਨਾਲ ਨਾਲ ਆਇਆ, ਬਸ ਤੂੰ ਚੁੱਪਚਾਪ ਨਹਿਰ 'ਚ ਛਾਲ ਮਾਰ ਦੇ ਜਾ ਕੇ। ਇੱਕ ਹਾਂ ਇਹ ਨਵਾਂ ਆਇਆ, ਕਹਿੰਦਾ ਹਟੋ ਨਾ ਜਦ ਤੱਕ ਛਾਤੀ 'ਚ ਲੱਤਾਂ ਨਹੀਂ ਪੈਂਦੀ ਆ।
ਇੱਕ ਕਮੈਂਟ ਹੋਰ ਵੀ ਆਉਂਦਾ, ਪੋਰੂਆਂ ਦੇ ਬਾਦਸ਼ਾਹ ਮਿਕਸੀ ਨਾਲੋਂ ਬਰੀਕ ਭੁਰਦੇ ਆ, ਆਹ ਦੇਖੋ।
ਉਹ ਤੇਰੀ, ਉਹ ਬਾਈ, ਓਏ ਸੱਟ ਸੁੱਟ ਬਾਜੀ ਓਏ, ਉਹ ਕੌਣ ਆ ਤੂੰ?
ਕਿਆ ਗੱਲ ਆ ਬਾਈ?
ਤੈਨੂੰ
ਮਾਂ ਕਿਤੇ ਐਕਸੀਡੈਂਟ ਹੋ ਗਿਆ ਤੇਰਾ?
ਐਕਸੀਡੈਂਟ ਹੋ ਗਿਆ ਸਾਲਾ, ਮੈਂ ਮੋਟਰਸਾਈਕਲ ਦੀ ਛਾਵੇਂ ਪਿਆ।
ਮੋਟਰਸਾਈਕਲ ਦੀ ਛਾਵੇਂ ਪਿਆ। ਗੋਬਿੰਦੇ ਹੁਣੀ ਪੁਰਾਣਾ 120 GB ਦਾ ਮੈਮਰੀ ਕਾਰਡ ਖਾਲੀ ਕਰ ਰਹੇ ਨੇ। ਜਦੋਂ ਨਵੀਂ ਨਵੀਂ ਭੋਰਨੀ ਸ਼ੁਰੂ ਕੀਤੀ ਸੀ ਗੋਬਿੰਦੇ ਹੁਣੀ।
ਤੁਸੀਂ ਆਪਦੇ ਪੋਸਟਾਂ ਦੇ ਥੱਲੇ ਕਮੈਂਟ ਪੜ੍ਹ ਕੇ ਵੀ ਹੱਸਦੇ ਹੋ ਕਿ ਨਹੀਂ?
ਪੂਰਾ ਹੱਸਦੇ ਜੀ। ਹੁਣ ਇੱਕ ਪਿੱਛੇ ਜਿਹੇ ਆਉਂਦੇ ਹੁੰਦੇ ਕਈ ਵਾਰ, ਬਾਈ ਯਾਰ ਮੈਂ ਤੇਰੇ ਨਾਲ ਆਇਆ, ਬਸ ਤੂੰ ਚੁੱਪਚਾਪ ਨਹਿਰ 'ਚ ਛਾਲ ਮਾਰ ਦੇ ਜਾ ਕੇ।
ਹਾਲੇ ਵੀ ਦੰਦ ਕੱਢਦਾ ਹਰਾਮਜ਼ਾਦਾ। ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ ਤਾਂ ਗਾਲਾਂ ਜ਼ਰੂਰ ਕੱਢਿਆ ਕਰੋ।
ਇੱਕ ਹਾਂ ਇਹ ਨਵਾਂ ਆਇਆ, ਕਹਿੰਦਾ ਹਟਿਓ ਨਾ ਜਦ ਤੱਕ ਛਾਤੀ 'ਚ ਲੱਤਾਂ ਨਹੀਂ ਪੈਂਦੀ ਆ।
ਇੱਕ ਸੌਰੀ, ਇੱਕ ਮੈਂ ਪੜਿਆ ਸੀਗਾ, ਕਾਫੀ ਟਾਈਮ ਹੋ ਗਿਆ। ਵੀਰੇ, ਤੇਜ਼ਾਬ ਮਿਲ ਸਕਦਾ ਹੈ? ਤੁਹਾਡੇ ਪੈਰ ਧੋਣੇ ਸੀਗੇ।
ਤੇਜ਼ਾਬ ਵਾਲਾ ਮੇਰਾ ਕਮੈਂਟ ਆ, ਬਹੁਤ ਫੇਮਸ ਹੋਇਆ। ਬਈ ਗੁੱਸਾ ਨਾ ਕਰੀ, ਮੈਂ ਵੀ ਕਮੈਂਟ ਪੜ੍ਹ ਕੇ ਹੱਸਦਾ ਹੁੰਨਾ।
ਉਹ ਕੀ ਹੋ ਗਿਆ ਭਰਾਵਾ ਮੋਟਰਸਾਈਕਲ ਨੂੰ?
ਯਾਰ, ਇਹਦੇ ਚ ਪੈਂਚਰ ਹੋ ਗਿਆ।
ਪੈਂਚਰ ਹੋ ਗਿਆ?
ਹਾਂ।
ਫਿਰ ਇੰਜਣ 'ਚ ਕਾਹਨੂੰ ਵੜਿਆ ਮੈਂ?
ਤਾਂ ਡੋਕੇ ਲੈਣੇ ਚ ਮੈਂ ਇੰਜਣ ਚ ਵੜਿਆ ਵਾਂ, ਮੈਂ ਸਲਾਂਸਰ ਚ ਵੜਿਆ ਵਾਂ।
ਚਪੇੜਾ ਮਾਰ ਬਾਈ, ਗੱਲ ਕਿਉਂ ਕਰਦਾ? ਭੋਰਨ ਵਾਲੇ ਭੋਰ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਹਲਕੇ ਵੇ ਕੁੱਤੇ ਵਾਂਗ ਪੈ ਜਾਂਦਾ ਰੁੜ ਜਾਣਾ।
ਔਖਾ ਕਾਹਨੂੰ ਹੋਈ ਜਾਂਦਾ ਬਾਈ, ਪੁੱਛਿਆ ਹੀ ਐ।
ਤੈਨੂੰ ਇੰਨਾ ਨਹੀਂ ਪਤਾ ਵੀ ਜਦ ਮੈਂ ਇਹਦੇ ਥੱਲੇ ਬੈਠਾ ਇੰਜਣ ਮੂਹਰੇ ਤਾਂ ਇੰਜਣ ਇਹਦੇ ਚ ਕੋਈ ਪ੍ਰੋਬਲਮ ਹੋਊਗੀ।
ਪਾਟ ਤਾਂ ਨਹੀਂ ਗਈ, ਦੇਖ ਲੋ।
ਪਾਪੇ ਨੂੰ ਕਿਹਾ ਮੈਂ ਏਸੀ ਲਵਾ ਦੇ।
ਪਾਪੇ ਨੂੰ ਕਹਿ ਏਸੀ ਤੋਂ ਪਹਿਲਾਂ ਡਾਕਟਰ ਨੂੰ ਦਿਖਾ ਦੇ।
ਜਾ ਕਹਿੰਦਾ ਪਹਿਲਾਂ ਮੈਸਾਂ ਨਵਾ ਦੇ। ਮੈਂ ਰੋਜ਼ ਰੋ ਕੇ ਬਹਿ ਜਾਂਦਾ ਜੀ। ਪਾਪੇ ਨੇ ਏਸੀ ਨਹੀਂ ਲਵਾਇਆ, ਹਰ ਕੇ ਮੈਂ ਫਰਿੱਜ ਹੀ ਕਮਰੇ 'ਚ ਧਰਾਇਆ।
ਤੇਰੇ ਕੀ ਚਲੂਣੇ ਲੜਦੇ ਆ, ਦੁਰ ਫਿੱਟੇ ਮੂੰਹ ਤੇਰਾ। ਬਾਬਾ ਜੀ, ਇਹਨੂੰ ਸੌਦਾ ਲਾਓ।
ਇੱਕ ਸਵਾਲ ਆ ਮੇਰਾ ਵੀ ਜਿਹੜੇ ਮੈਂ ਸੁਣਿਆ ਵੀ ਤੁਸੀਂ ਘਰ ਵਾਲੀ ਨੂੰ ਵੀ ਤੇ ਆਦੀ ਮਾਤਾ ਨੂੰ ਵੀ ਤੇ ਡੈਡੀ ਨੂੰ ਵੀ ਕੀ ਕਹਿੰਦੇ ਹੋ? ਪੁੱਤ ਕਹਿੰਦੇ ਹੋ?
ਪੁੱਤ। ਜਦੋਂ ਗੱਦੀ ਤੇ ਆ ਜੀ, ਕੋਈ ਸਕਾ ਨਹੀਂ ਮੇਰਾ
ਜੀ।
ਲੌੜੇ ਦਾ ਬਾਬਾ ਤੂੰ ਆਈਡੀ ਹੈਕ ਕਰਨ ਵਾਲਾ ਤਾਂ ਲੱਭ ਨਹੀਂ ਸਕਿਆ। 45 ਡਿਗਰੀ 'ਚ ਝੋਨਾ ਲਾਉਣ ਤੋਂ ਬਚਣ ਲਈ ਬਾਬਾ ਬਣ ਜਾਓ।
ਕੋਈ ਵੀ ਮੇਰੇ ਸਾਰੇ ਇੱਕੋ ਜਿਹੇ ਆ। ਘਰ ਮੈਨੂੰ ਕਈ ਕਹਿੰਦੇ ਆ, ਹੋਰ ਦਾਦਾ ਸਾਹਿਬ ਠੀਕ ਹੋ ਜੀ? ਮੈਂ ਵਧੀਆ ਪੁੱਤ ਜੀ, ਰਾਜੀ ਰਹੋ। 80 ਸਾਲ ਦਾ ਬੰਦਾ ਹੋਵੇ ਭਾਵੇਂ 8 ਸਾਲ ਦਾ ਹੋਵੇ, ਚਿੱਟੀ ਦਾੜੀ ਹੋਵੇ ਭਾਵੇਂ ਜਿਵੇਂ ਮਰਜ਼ੀ ਲਾ ਲਓ।
ਪੱਤਰਕਾਰ ਸਾਹਿਬ, ਚੱਪਲ ਹੈ ਨਹੀਂ ਸੀ ਇਹਦੀ ਬੁੰਡ ਤੇ ਪੰਜ ਪਟੇ ਵੱਜੇ ਹੁਣ ਸਾਰੇ ਬਾਬੇ ਨਿਕਲ ਜਾਣੇ ਇਹਦੇ। ਹਾਂਜੀ, ਇਸੇ ਨਾਲ ਕਰਦੇ ਵੀਡੀਓ ਦੀ ਸਮਾਪਤੀ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜਿੱਦਾਂ ਤੁਹਾਨੂੰ ਸ਼ੁਰੂ ਵਿੱਚ ਕਿਹਾ, ਤੁਹਾਨੂੰ ਅਗਰ ਵੀਡੀਓ 15-20 ਮਿੰਟ ਦੀ ਚਾਹੀਦੀ ਆ ਤਾਂ ਮਿੱਤਰੋ ਇੰਸਟਾਗ੍ਰਾਮ ਤੇ ਕਰ ਲਓ ਫੋਲੋ। ਤੁਹਾਡੇ ਵੱਲ ਅਗਰ ਕੋਈ ਵੀ ਫਨੀ ਕਮੈਂਟ ਵਾਲੀ ਰੀਲ ਆਉਂਦੀ ਹੈ ਤਾਂ ਮੈਨੂੰ ਕਰ ਦਿਓ ਸੈਂਡ, ਆਪਾਂ ਅਗਲੀ ਵੀਡੀਓ ਵਿੱਚ ਐਡ ਕਰ ਦਾਂਗੇ। ਇਸ ਨਾਲ ਮੇਰੀ ਹੈਲਪ ਹੋ ਜਾਊਗੀ ਤੇ ਤੁਹਾਨੂੰ ਵੀ 15-20 ਮਿੰਟ ਦੀ ਵੀਡੀਓ ਮਿਲ ਜਾਊਗੀ।